ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Aone Punjabi Tv ਤੇ ਮੈਂ ਹਿਮਾਂਸ਼ੂ ਅਟਵਾਲ ਲੈ ਕੇ ਹਾਜ਼ਰ ਹੋਈ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ ਵਿਸ਼ੇਸ਼ ਚਰਚਾ। ਮੇਰੇ ਨਾਲ ਸਟੂਡੀਓ ਦੇ ਵਿੱਚ ਮੇਰੇ ਸਹਿਯੋਗੀ ਸੋਨਮ ਸ਼ਰਮਾ ਮੌਜੂਦ ਨੇ। ਬਹੁਤ-ਬਹੁਤ ਸਵਾਗਤ ਕਰਦੀ ਹਾਂ ਸੋਨਮ ਸ਼ਰਮਾ ਤੁਹਾਡਾ ਸਟੂਡੀਓ ਦੇ ਵਿੱਚ।
ਮਿਹਰਬਾਨੀ ਜੀ।
ਹਾਂਜੀ, ਗੱਲ ਕਰਦੇ ਹਾਂ ਦਿੱਲੀ ਦੀ। ਦਿੱਲੀ ਦੇ ਰੋਹਿਣੀ ਇਲਾਕੇ ਦੇ ਵਿੱਚ ਲਾਰੈਂਸ ਬਿਸ਼ਨੋਈ ਦੇ ਜੋ ਸ਼ਾਰਪ ਸ਼ੂਟਰ ਹੈ ਉਸ ਦੀ ਗ੍ਰਿਫਤਾਰੀ ਹੋਈ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੇ ਦਿੱਲੀ ਦੇ ਵਿੱਚ ਲਾਰੈਂਸ ਬਿਸ਼ਨੋਈ ਦੇ ਜਿਹੜਾ ਸ਼ਾਰਪ ਸ਼ੂਟਰ ਸੀਗੀ, ਉਹਨਾਂ ਦੀ ਜਿਹੜੀ ਹੈ ਗ੍ਰਿਫਤਾਰੀ ਕੀਤੀ ਗਈ ਹੈ।
ਹੂੰ ਜੀ।
ਦੱਸਿਆ ਜਾ ਰਿਹਾ ਕਿ ਸਭ ਨਾਲ ਉਹਨਾਂ ਦੀ ਜਿਹੜੀ ਹੈ ਘੱਟ ਉਮਰ ਦਾ ਜਿਹੜਾ ਇਹ ਨੌਜਵਾਨ ਹੈ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਹੂੰ
ਆਪਾਂ ਨੌਜਵਾਨ ਵੀ ਹੈ, ਗੈਂਗਸਟਰ ਵੀ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ, ਕਿਉਂਕਿ ਇਹਨਾਂ ਦੇ ਜਿਹੜੇ ਨੇ ਲਿੰਕ ਦੱਸੇ ਜਾਣ ਕਿ ਲਾਰੈਂਸ ਬਿਸ਼ਨੋਈ ਨਾਲ ਇਹਨਾਂ ਦੇ ਲਿੰਕ ਨੇ।
ਹਾਂਜੀ। ਹੂੰ ਕੀ ਕਹਿਣਾ ਚਾਹੋਗੇ ਕਿ ਪੁਲਿਸ ਨੂੰ ਵੀ ਦੇਖੋ ਇੱਥੇ ਵੱਡੀ ਕਾਮਯਾਬੀ ਹਾਸਿਲ ਹੋਈ ਹੈ ਨਾ?
ਜੀ। ਹੂੰ ਹੂੰ ਦੇਖੋ, ਜਿਹੜੀ ਦਿੱਲੀ ਦੇ ਵਿੱਚ ਉਹਨਾਂ ਨੂੰ ਬਹੁਤ ਵੱਡੀ ਜਿਹੜੀ ਹੈ ਪੁਲਿਸ ਨੂੰ ਕਾਮਯਾਬੀ ਹਾਸਲ ਹੋਈ ਹੈ, ਕਿਉਂਕਿ ਜਿਹੜੇ ਲਾਰੈਂਸ ਬਿਸ਼ਨੋਈ ਦੇ ਹੋਰ ਵੀ ਬਹੁਤ ਸਾਰੇ ਲਿੰਕ ਨੇ ਤੇ ਇਹਨਾਂ ਨੂੰ ਜਿਹੜਾ ਹੈ ਅੱਜ ਜਿਹੜਾ ਉਹਨਾਂ ਦੇ ਸ਼ਾਰਪ ਸ਼ੂਟਰ ਆਪਾਂ ਕਹਿ ਦਿੰਨੇ ਆ ਉਹਨਾਂ ਨੂੰ, ਕਿ ਉਹਨਾਂ ਨੂੰ ਜਿਹੜਾ ਅੱਜ ਗ੍ਰਿਫਤਾਰ ਕੀਤਾ ਗਿਆ ਪੁਲਿਸ ਵੱਲੋਂ।
ਹੂੰ ਹੂੰ ਹਾਂਜੀ, ਦੇਖੋ ਕੱਲ ਆਪਾਂ ਡਿਸਕਸ਼ਨ ਕੀਤੀ ਸੀ ਕਿ Facebook ਤੇ ਗੋਲਡੀ ਬਰਾੜ ਦਾ ਜੋ ਉਹ ਹੈਗਾ ਪੇਜ ਹੈਗਾ ਉਸ ਨੂੰ ਵੀ ਬਲੌਕ ਕਰ ਦਿੱਤਾ ਗਿਆ, ਤਾਂ ਕੀ ਲੱਗਦਾ ਹੈ ਕਿ ਹੁਣ ਇਹਨਾਂ ਦੇ ਜਿਹੜੇ ਛੋਟੇ-ਛੋਟੇ ਲਿੰਕ ਨੇ ਹੁਣ ਉਸਦੇ ਅਕੋਰਡਿੰਗ ਇਹ ਫੜੇ ਜਾਣਗੇ ਸਾਰੇ?
ਜੀ। ਹੂੰ ਜੀ ਜੀ ਦੇਖੋ, ਉਹਨਾਂ ਵੱਲੋਂ ਪੁਲਿਸ ਵੱਲੋਂ ਜਿਹੜੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਨਾ ਜਿਹੜਾ ਹੈ ਲਾਰ- ਲਾਰੈਂਸ ਬਿਸ਼ਨੋਈ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਇਹਨਾਂ ਜਿਹੜਾ ਵੱਡਾ ਗੈਂਗ ਹੈ, ਅਲੱਗ-ਅਲੱਗ ਤਰ੍ਹਾਂ ਜਿਹੜੇ ਇਹਨਾਂ ਦੇ ਲਿੰਕ ਨੇ, ਹਰ ਇੱਕ ਲਿੰਕ ਦੇ ਨਾਲ ਜਿਹੜੇ ਇਹ ਜੁੜੇ ਹੋਏ ਨੇ, ਉਹਨਾਂ ਨੂੰ ਲੈ ਕੇ ਜਿਹੜਾ ਹੈ ਅੱਜ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇੱਕ ਸ਼ਾਰਪ ਸ਼ੂਟਰ ਸੀਗਾ।
ਹੂੰ ਹਾਂਜੀ। ਹੂੰ ਜੀ। ਹੂੰ
ਦੱਸਿਆ ਜਾ ਰਿਹਾ ਹੈ ਕਿ ਇਹ ਵੀਹ ਸਾਲ ਦੀ ਇਹਨਾਂ ਦੀ ਉਮਰ ਦੱਸੀ ਜਾ ਰਹੀ ਹੈ।
ਹੂੰ ਕੀ ਕਹਿਣਾ ਚਾਹੋਗੇ ਕਿ ਦੇਖੋ ਸ਼ੂਟਰਸ ਜਿਹੜੇ ਹੁੰਦੇ ਨੇਗੇ ਇਹ ਪੈਸੇ ਦੇ ਚੱਕਰ ਦੇ ਵਿੱਚ ਕਿਸੇ ਦੀ ਜਾਨ ਤੱਕ ਲੈ ਲੈਂਦੇ ਨੇ, ਤੇ ਜਿਹੜੇ ਪਿੱਛੇ ਇਹਨਾਂ ਦੇ ਪਰਿਵਾਰ ਬਚਦਾ ਹੈ ਤਾਂ ਪਰਿਵਾਰ ਲਈ ਕਿੰਨਾ ਕੁ ਇੱਥੇ ਜ਼ਿਆਦਾ ਮੁਸ਼ਕਿਲਾਂ ਖੜੀਆਂ ਹੋ ਸਕਦੀਆਂ ਨੇ?
ਜੀ। ਜੀ, ਉਹ ਇਹ ਦੇਖੋ ਮਾਨਸੂ, ਇਹ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਉਹਨਾਂ ਨੂੰ ਕਿੰਨੀਆਂ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਗਲਤੀ ਜਿਹੜਾ ਹੈ ਪਰਿਵਾਰ 'ਚ ਇੱਕ ਮੈਂਬਰ ਕਰਦਾ ਤਾਂ ਜਿਹੜਾ ਭੁਗਤਣਾ ਸਾਰੇ ਪਰਿਵਾਰ ਨੂੰ ਹੀ ਪੈਂਦਾ।
ਹੂੰ ਹਾਂਜੀ।
ਜੀ।
ਸ਼੍ਰੀ ਮੁਕਤਸਰ ਸਾਹਿਬ ਤੋਂ ਵੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਵਿਆਹ ਵਾਲੇ ਮੁੰਡੇ ਦੇ ਨਾਲ ਠੱਗੀ ਕੀਤੀ ਗਈ ਹੈ। ਇਸ ਖਬਰ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਸ਼੍ਰੀ ਮੁਕਤਸਰ ਸਾਹਿਬ ਦੀ ਜਿਹੜੀ ਇਹ ਖਬਰ ਆਈ ਹੈ ਕਿ ਉਹ ਮੁੰਡੇ ਦਾ ਜਿਹੜਾ ਵਿਆਹ ਧਰਿਆ ਹੋਇਆ ਸੀਗਾ, ਵਿਆਹ ਨੂੰ ਲੈ ਕੇ ਜਿਹੜੇ ਨੇ ਤਿਆਰੀਆਂ ਕੀਤੀਆਂ ਗਈਆਂ ਸੀ, ਚਾਰ ਪੰਜ ਲੱਖ ਰੁਪਇਆ ਉਹਨਾਂ ਵੱਲੋਂ ਲਗਾਇਆ ਗਿਆ ਸੀ।
ਹੂੰ ਜੀ। ਹੂੰ
ਜਦੋਂ ਵਿਚੋਲਨ ਦੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਉਹਨਾਂ ਦਾ ਰਿਸ਼ਤਾ ਕਰਵਾਇਆ ਸੀ, ਕਿ ਪਹਿਲਾਂ ਉਸ ਉਹਨਾਂ ਨੇ ਮੁੰਡੇ ਨੇ ਜਦੋਂ ਬਿਆਨ ਦਿੱਤੇ ਮੀਡੀਆ ਦੇ ਸਾਹਮਣੇ ਤਾਂ ਉਹਨਾਂ ਕਿਹਾ ਕਿ ਮੇਰੇ ਤੋਂ ਜਿਹੜਾ ਹੈ ਪਹਿਲਾਂ ਦਸ ਹਜ਼ਾਰ ਰੁਪਇਆ ਮੇਰੇ ਤੋਂ ਲੈ ਕੇ ਗਏ ਨੇ ਕਿ ਅਸੀਂ ਕੁੜੀ ਦੇ ਤਿਆਰੀ ਕਰਨੀ ਹੈ, ਕਿ ਉਹਨਾਂ ਦੇ ਕੱਪੜਾ ਲੀੜਾ ਖਰੀਦਣਾ ਹੈ।
ਹੂੰ ਜੀ।
ਤੇ ਇਸ ਤੋਂ ਬਾਅਦ ਜਿਹੜੀ ਹੈ ਵਿਚੋਲਨ ਨੂੰ ਫੇਰ ਫੋਨ ਕੀਤਾ ਵੀ ਤਿਆਰੀ ਹੋ ਗਈ, ਉਹ ਕਹਿੰਦੇ ਵੀ ਨਹੀਂ ਵੀ ਹਲੇ ਤਿਆਰੀ ਚੱਲ ਰਹੀ ਹੈ।
ਹੂੰ
ਤੇ ਅਹ, ਵੀ ਫਿਰ ਉਹਨਾਂ ਨੇ ਜਦੋਂ ਦੁਬਾਰਾ ਫੋਨ ਕੀਤਾ, ਇਧਰੋਂ ਸ਼ੇਰੇ ਬੰਨੇ ਜਾ ਰਹੇ ਸੀਗੇ ਮੁੰਡੇ ਤੇ, ਤੇ ਉਧਰੋਂ ਵਿਚੋਲਨ ਦਾ ਫੋਨ ਆਇਆ ਕਿ ਕੁੜੀ ਘਰੋਂ ਭੱਜ ਗਈ ਹੈ।
ਹੂੰ ਹੂੰ
ਤੇ ਇਸ ਤੋਂ ਬਾਅਦ ਉਹਨੇ ਦੁਬਾਰਾ ਫੇਰ ਫੋਨ ਕੀਤਾ, ਫਿਰ ਕਿਹਾ ਕਿ ਕੁੜੀ ਦਾ ਜਿਹੜਾ ਹੈ ਅਹ, ਭਾਈ ਦੀ ਜਿਹੜੀ ਹੈ ਡੈਥ ਹੋ ਗਈ ਹੈ, ਕਿ ਉੱਥੇ ਜਿਹੜਾ ਹੈ ਠੱਗੀ ਮਾਰੀ ਗਈ ਹੈ, ਨਾਲੇ ਉਹਨਾਂ ਤੋਂ ਪੰਜਾਹ ਹਜ਼ਾਰ ਰੁਪਏ ਜਿਹੜਾ ਵਿਚੋਲਨ ਲੈ ਕੇ ਭੱਜ ਗਈ ਹੈ।
ਹੂੰ
ਤੇ ਉੱਥੇ ਜਿਹੜਾ ਹੈ ਉਹਨਾਂ ਨੇ ਇਨਸਾਫ ਦੀ ਗੁਹਾਰ ਲਗਾਈ ਕਿ ਅਸੀਂ ਜਿਹੜਾ ਹੈ ਪਰਿਵਾਰ ਸਾਰਾ ਵਿਆਹ ਦੀਆਂ ਤਿਆਰੀਆਂ ਕੀਤੀਆਂ ਹੋਈਆਂ ਸੀ, ਰਿਸ਼ਤੇਦਾਰ ਘਰ ਆਏ ਹੋਏ ਸੀ ਤੇ ਅਸੀਂ ਜਿਹੜਾ ਚਾਰ ਪੰਜ ਲੱਖ ਰੁਪਏ ਆਪਦਾ ਜਿਹੜਾ ਖਰਚਾ ਕੀਤਾ ਹੋਇਆ ਸੀ, ਜਿਸ ਨੂੰ ਲੈ ਕੇ ਅਸੀਂ ਇਨਸਾਫ ਦੀ ਮੰਗ ਕਰਦੇ ਕਿ ਜਿਹੜਾ ਸਾਨੂੰ ਚਾਰ ਪੰਜ ਲੱਖ ਰੁਪਏ ਸਾਡਾ ਲੱਗਿਆ ਕਿ ਉਹ ਸਾਨੂੰ ਦਿੱਤਾ ਜਾਵੇ।
ਜੀ। ਹੂੰ
ਜੀ।
ਕੀ ਕਹਿਣਾ ਚਾਹੋਗੇ ਕਿ ਦੇਖੋ ਅੱਜ ਕੱਲ ਲੋਕ ਪੈਸੇ ਨੂੰ ਜ਼ਿਆਦਾ ਦੇਖਦੇ ਨੇ।
ਹੂੰ
ਲੋਕ ਪਹਿਲਾਂ ਵਿਆਹ ਵੀ ਦੇਖੋ ਅ, ਵਿਚੋਲਿਆਂ ਦੇ ਹੱਥ ਵਿੱਚ ਦੇ ਦਿੰਦੇ ਸੀ ਕਿ ਚਲੋ ਤੁਸੀਂ ਸਾਰਾ ਖਰਚਾ ਦੇਖਿਓ ਕਿ ਕਿੱਦਾਂ ਸਾਰਾ ਵਿਆਹ ਦਾ ਇੰਤਜ਼ਾਮ ਜੋ ਹੈ ਕਰਨਾ ਹੈ। ਤਾਂ ਇੱਥੇ ਜਿਹੜੇ ਵਿਚੋਲੇ ਨੇ ਉਹ ਵੀ ਕਈ ਵਾਰ ਦੇਖੋ ਨਿਕਲ ਜਾਂਦੇ ਨੇਗੇ ਵਿੱਚੋਂ।
ਹੂੰ
ਤਾਂ ਕੀ ਕਹਿਣਾ ਚਾਹੋਗੇ ਕਿ ਵਿਚੋਲੇ ਜਿਹੜੇ ਨੇਗੇ ਉਹ ਠੱਗੀ ਮਾਰ ਜਾਂਦੇ ਨੇ?
ਜੀ, ਉਹੀ ਹੈ। ਦੇਖੋ, ਅੱਜ ਕੱਲ ਆਪਾਂ ਮਾਨਸੂ ਦੇਖਿਆ ਕਿਹੋ ਜਿਹਾ ਟਾਈਮ ਆ ਗਿਆ ਕਿ ਆਪਾਂ ਕਿਸੇ ਤੇ ਵਿਸ਼ਵਾਸ ਨਹੀਂ ਕਰ ਸਕਦੇ, ਕਿਉਂਕਿ ਇੱਥੇ ਦੇਖੋ ਅਜਿਹਾ ਹੀ ਮਾਮਲਾ ਆਪਾਂ ਨੂੰ ਜਿਹੜਾ ਸ਼੍ਰੀ ਮੁਕਤਸਰ ਸਾਹਿਬ ਤੋਂ ਦੇਖਣ ਨੂੰ ਮਿਲਿਆ, ਜਿੱਥੇ ਕਿ ਇੱਕ ਨੌਜਵਾਨ ਦੇ ਨਾਲ ਕਿੰਨੀ ਵੱਡੀ ਠੱਗੀ ਹੋਈ ਹੈ।
ਹੂੰ ਜੀ। ਹੂੰ
ਸਾਰੀਆਂ ਵਿਆਹ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਜਿਹੜਾ ਹੈ ਸ਼ਰੇਆਮ ਜਿਹੜੀ ਹੈ ਵਿਚੋਲਣ ਵੱਲੋਂ ਮੁੱਕਰ ਜਿਹਾ ਮੁੱਕਰਿਆ ਜਾਂਦਾ ਹੈ ਕਿ ਜਿਹੜੇ ਨੇ ਕੁੜੀ ਭੱਜ ਗਈ ਹੈ ਪਹਿਲਾਂ ਕਿਹਾ ਜਾਂਦਾ, ਤੇ ਇਸ ਤੋਂ ਬਾਅਦ ਕਹਿੰਦੇ ਕਿ ਕੁੜੀ ਦੇ ਬ੍ਰਦਰ ਦੀ ਜਿਹੜੀ ਹੈ ਡੈਥ ਹੋ ਚੁੱਕੀ ਹੈ।
ਹੂੰ
ਹੁਣ ਸਮਝੇ ਕੀ ਕਿ ਉਹਨਾਂ ਨੂੰ ਇੱਕ ਸਿਰਫ ਉਹਨਾਂ ਤੋਂ ਪੰਜਾਹ ਹਜ਼ਾਰ ਰੁਪਇਆ ਲੈ ਕੇ ਜਾਣ ਦੀ ਬਜਾਏ ਦੇਖੋ ਉਹਨਾਂ ਦਾ ਕਿੰਨਾ ਖਰਚਾ ਜਿਹੜਾ ਉਹਨਾਂ ਨੂੰ ਕਰਵਾ ਦਿੱਤਾ ਹੈ।
ਹਾਂਜੀ। ਹੂੰ ਜੀ।
ਜੀ।
ਦੇਖੋ ਸੋਨਮ, ਕਈ ਵਾਰ ਇਹ ਚੀਜ਼ ਵੀ ਆਪਾਂ ਸਮਾਜ ਦੇ ਵਿੱਚ ਦੇਖਣ ਨੂੰ ਮਿਲੀ ਹੈ ਕਿ ਕਈ ਜਿਹੜੇ ਮੈਰਿਜ ਕਰਵਾਉਂਦੇ ਨੇ ਜਾਂ ਫਿਰ ਮੈਰਿਜ ਬਿਊਰੋ ਵਾਲੇ ਵੀ ਹੁੰਦੇ ਨੇ, ਉਹ ਅਹ, ਜਿਹੜਾ ਇਹ ਉਹ ਹੈ ਮਤਲਬ ਜਿਹੜਾ ਕੀਤਾ ਜਾਂਦਾ ਗਾ ਕਿ ਇਹ ਨਾ ਸਿਰਫ ਉਹ ਇਸੀ ਲਈ ਰੱਖਦੇ ਨੇ ਕਿਉਂਕਿ ਬੇ ਜਿਹੜੇ ਲੋਕ ਨੇਗੇ ਉਹ ਸਾਡੇ ਤੇ ਬਿਲੀਵ ਕਰਨ ਤੇ ਜਿਹੜੇ ਵਿਆਹ ਸ਼ਾਦੀਆਂ ਲਈ ਸਾਡੇ ਕੋਲ ਰਿਸ਼ਤੇ ਲੈ ਕੇ ਆਉਣ।
ਹੂੰ ਹੂੰ
ਤਾਂ ਇੱਥੇ ਲੋਕਾਂ ਦੇ ਨਾਲ ਕਿੱਡੀ ਕੁ ਵੱਡੀ ਧੋਖਾਧੜੀ ਦੀ ਇਹ ਗੱਲ ਹੋ ਸਕਦੀ ਹੈ।
ਜੀ, ਉਹੀ ਹੈ। ਦੇਖੋ, ਹੀ ਸਾਹਮਣੇ ਆਪਾਂ ਦੇਖ ਰਹੇ ਹਾਂ ਮਾਨਸੂ ਜਿਹੜਾ ਮਾਮਲਾ ਹੈ ਕਿ ਇਹਦੇ ਵਿੱਚ ਕਿੰਨੀ ਵੱਡੀ ਉਹਦੇ ਨਾਲ ਠੱਗੀ ਲਗਾਈ ਗਈ ਹੈ, ਕਿ ਅਜਿਹਾ ਹੀ ਸਾਨੂੰ ਜਿਹੜਾ ਚਾਹੀਦਾ ਵੀ ਦੇਖ ਕੇ ਰਿਸ਼ਤਾ ਲੈਣਾ ਚਾਹੀਦਾ ਹੈ ਕਿ ਉਹਨਾਂ ਨੂੰ ਇੱਕ ਸਿਰਫ ਆਪਣੇ ਵਿਚੋਲਨ ਤੇ ਇੱਕ ਵਿਸ਼ਵਾਸ ਕਰ ਲਿਆ ਕਿ ਸਭ ਕੁਝ ਉਸੇ ਨੇ ਹੀ ਕਰਨਾ ਹੈ, ਪਰ ਜਮੀ ਟਾਈਮ ਦੇ ਆਪਕੇ ਜਿਹੜਾ ਉਹ ਮੁੱਕਰ ਗਈ ਹੈ।
ਹੂੰ ਜੀ। ਹੂੰ ਹੂੰ ਹਾਂਜੀ।
ਜੀ।
ਆ ਦੇਖੋ, ਬੰਗਲਾਦੇਸ਼ ਦੇ ਵਿੱਚ ਅ, ਸ਼ਰਾਰਤੀ ਅਨਸਰਾਂ ਦੇ ਵੱਲੋਂ ਇੱਕ ਟ੍ਰੇਨ ਨੂੰ ਅੱਗ ਲਗਾ ਦਿੱਤੀ ਗਈ ਹੈ, ਇੱਥੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਹੈ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਹੈ ਬੰਗਾਲ ਦੇ ਵਿੱਚ ਅੱਗ ਲਗਾਈ ਹੈ ਟ੍ਰੇਨ ਨੂੰ, ਕਿ ਟ੍ਰੇਨ ਨੂੰ ਅੱਗ ਲਗਾ ਦਿੱਤੀ ਗਈ ਹੈ।
ਹੂੰ ਜੀ।
ਤੇ ਜਦੋਂ ਇਹ ਹਾਦਸਾ ਵਾਪਰਿਆ ਰਾਤ ਨੂੰ ਨੌ ਵਜੇ ਹਾਦਸਾ ਇਹ ਵਾਪਰਿਆ, ਜਦੋਂ ਇਹਦੇ ਵਿੱਚ ਪੰਜ ਜਿਹੜੇ ਨੇ ਜਿਹੜੇ ਵਿਅਕਤੀ ਲੋਕ ਕਹਿ ਦਿੰਦੇ ਆ ਕਿ ਉਹ ਜਲ ਗਏ ਨੇ ਜਿੰਦਾ, ਕਿ ਉਹਨਾਂ ਦੀ ਡੈਥ ਹੋ ਚੁੱਕੀ ਹੈ, ਤੇ ਕਈ ਜਿਹੜੇ ਨੇ ਲੋਕ ਜ਼ਖਮੀ ਹੋਏ ਦੱਸੇ ਜਾ ਰਹੇ ਨੇ ਕਿ ਇਹਨਾਂ ਵਿੱਚ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਜਿਹੜਾ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ ਹੂੰ ਲੋਕ ਹੂੰ ਹਾਂਜੀ। ਹੂੰ ਹੂੰ ਹਾਂਜੀ। ਦੇਖੋ, ਵੀਡੀਓ ਦੇ ਵਿੱਚ ਇਹ ਵੀ ਚੀਜ਼ ਦੇਖਣ ਨੂੰ ਮਿਲੀ ਹੈ ਕਿ ਇੱਥੇ ਕਿਹਾ ਗਿਆ ਸੀ ਕਿ ਵੋਟਾਂ ਜਿਹੜੀ ਚੁਣਾਵ ਹੈਗਾ ਉਹ ਸੱਤ ਤਰੀਕ ਨੂੰ ਹੋਣਾ ਸੀਗਾ, ਤਾਂ ਉੱਥੇ ਦੇ ਜਿਹੜੇ ਲੋਕ ਸੀਗੇ ਕਿਤੇ ਨਾ ਕਿਤੇ ਉਹ ਵੋਟਾਂ ਦੇ ਉੱਥੇ ਖਿਲਾਫ ਸੀਗੇ, ਤਾਂ ਉਹਨਾਂ ਨੇ ਇਹ ਜੋ ਐਡਾ ਵੱਡਾ ਕਦਮ ਹੈ ਉਹ ਚੁੱਕਿਆ ਹੈ।
ਹੂੰ ਜੀ।
ਪਰ ਜਿਹੜਾ ਇਹ ਕਦਮ ਚੁੱਕਿਆ ਹੈ, ਦੇਖੋ ਦੂਸਰਿਆਂ ਦੇ ਲਈ ਕਿੰਨਾ ਜ਼ਿਆਦਾ ਖੌਫਨਾਕ ਇੱਥੇ ਸਾਬਿਤ ਹੋਇਆ ਹੈ।
ਜੀ ਉਹ ਹੈ, ਦੇਖੋ ਇੱਕ ਸਿਰਫ ਵੋਟਾਂ ਪਿੱਛੇ ਕਹਿ ਦਈਏ, ਇੱਕ ਰਾਜਨੀਤੀ ਪਿੱਛੇ ਆਪਾਂ ਇੱਕ ਆਮ ਜਨਤਾ ਨੂੰ ਪਰੇਸ਼ਾਨ ਕਰ ਰਹੇ ਹਾਂ ਕਿ ਇੱਕ ਟ੍ਰੇਨ ਨੂੰ ਅੱਗ ਲਗਾਈ ਗਈ ਹੈ ਕਿ ਹੋਰ ਵੀ ਵੱਡਾ ਹਾਦਸਾ ਵਾਪਰ ਸਕਦਾ ਸੀ।
ਹੂੰ ਹਾਂਜੀ। ਹੂੰ
ਦੇਖੋ ਪੰਜ ਜਾਣੇ ਜਿਹੜੀ ਇਹਦੇ ਵਿੱਚ ਜਾਨ ਚਲੀ ਗਈ ਹੈ, ਕਿੰਨੇ ਜਿਹੜੇ ਲੋਕ ਨੇ ਇਹਦੇ ਵਿੱਚ ਜ਼ਖਮੀ ਹੋਏ ਨੇ।
ਹਾਂਜੀ। ਹੂੰ ਕੀ ਕਹਿਣਾ ਚਾਹੋਗੇ, ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਹੈਗੀ, ਉਹ ਦੇਖੋ ਕਿਸੇ ਨੂੰ ਨੁਕਸਾਨ ਪਹੁੰਚਾਉਣ ਤੋਂ ਜਮਾਂ ਨਹੀਂ ਡਰਦੀ, ਹੈ ਨਾ, ਕਿ ਉਹ ਕਿਸੇ ਨੂੰ ਵੀ ਨੁਕਸਾਨ ਪਹੁੰਚਾ ਦਿੰਦੀ ਹੈ ਇੱਥੇ।
ਜੀ। ਹੂੰ
ਤਾਂ ਇੱਥੇ ਤੁਸੀਂ ਕੀ ਕਹਿਣਾ ਚਾਹੋਗੇ ਪੰਜਾਬ ਦੇ ਅ, ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਵਿੱਚ ਵੀ ਲੁੱਟ ਖੋਹ ਦੀ ਵਾਰਦਾਤਾਂ ਜਿਹੜੀ ਕਾਫੀ ਵੱਧ ਰਹੀਆਂ ਨੇ, ਜੇਕਰ ਪੂਰੇ ਦੇਸ਼ ਦੇ ਨੌਜਵਾਨਾਂ ਦੀ ਗੱਲ ਕਰੀਏ ਤਾਂ ਕੀ ਕਹਿਣਾ ਚਾਹੋਗੇ?
ਹੂੰ ਦੇਖੋ ਜੀ, ਇਹ ਬੰਗਲਾਦੇਸ਼ ਦੀ ਜਿਹੜੀ ਇਹ ਘਟਨਾ ਹੈ ਕਿ ਅਸੀਂ ਤਾਂ ਆਪਣੇ ਚੈਨਲ ਦੇ ਰਾਹੀਂ ਇਹੀ ਮਾਨਸੂ ਅਪੀਲ ਕਰਦੇ ਹਾਂ ਕਿ ਜਿਹੜੀ ਨੌਜਵਾਨ ਪੀੜ੍ਹੀ ਨੂੰ ਸਮਝਣਾ ਚਾਹੀਦਾ ਹੈ ਕਿ ਆਪਣੀ ਇੱਕ ਸ਼ਰਾਰਤ ਪਿੱਛੇ ਕਿੰਨਾ ਕੁ ਨੁਕਸਾਨ ਹੋ ਜਾਂਦਾ ਹੈ।
ਹੂੰ ਜੀ। ਹੂੰ
ਹੁਣ ਉਹਨਾਂ ਨੇ ਜਿਹੜਾ ਇਹ ਟ੍ਰੇਨ ਨੂੰ ਅੱਗ ਲਗਾਤੀ, ਕਿੰਨਾ ਜਿਹੜਾ ਨੁਕਸਾਨ ਹੋਇਆ, ਕਿੰਨੇ ਜਿਹੜੇ ਨੇ ਪੰਜ ਜਾਣੇ ਦੀ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਕਿੰਨੇ ਉਹ ਜਿਹੜੇ ਨੇ ਉਹਨਾਂ ਦੀ ਜਾਨ ਚਲੀ ਗਈ ਹੈ, ਕਿੰਨਾ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਸਦਮਾ ਲੱਗਿਆ ਤੇ ਕਿੰਨੇ ਲੋਕ ਜਿਹੜੇ ਨੇ ਇਹਦੇ ਵਿੱਚ ਜ਼ਖਮੀ ਹੋਏ ਦੱਸੇ ਜਾ ਰਹੇ ਨੇ।
ਹਾਂਜੀ। ਹੂੰ ਹਾਂਜੀ।
ਜੀ।
ਅ, ਲੁਧਿਆਣਾ ਤੋਂ ਵੀ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਜ਼ਖਮੀ ਦੀ ਮਦਦ ਕਰਨਾ ਇੱਕ ਵਿਅਕਤੀ ਨੂੰ ਮਹਿੰਗਾ ਪੈ ਗਿਆ ਹੈ। ਇੱਥੇ ਕੀ ਕਹਿਣਾ ਚਾਹੋਗੇ?
ਜੀ, ਇਹ ਜਿਹੜੀ ਹੈ ਲੁਧਿਆਣੇ ਤੋਂ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਆਟੋ ਜਿਹੜਾ ਚਾਲਕ ਦਾ ਸੀਗਾ, ਉਹ ਆਟੋ ਚਲਾ ਰਿਹਾ ਸੀ, ਕਿ ਦੱਸਿਆ ਜਾ ਰਿਹਾ ਕਿ ਨਸ਼ੇ ਦੇ ਵਿੱਚ ਧੁੱਤ ਸੀ, ਕਿ ਜਿਹੜਾ ਹੈ ਉਸਦਾ ਸੜਕ ਦੇ ਉੱਪਰ ਆਟੋ ਪਲਟ ਗਿਆ, ਜਿਸ ਦੇ ਅਕੋਰਡਿੰਗ ਇੱਕ ਜਿਹੜਾ ਹੈ ਨੌਜਵਾਨ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦਾ, ਉਹਨੂੰ ਮੁੱਢਲੀ ਸਹਾਇਤਾ ਦੇਣ ਦੀ ਕੋਸ਼ਿਸ਼ ਕਰਦਾ, ਤੇ ਜਦੋਂ ਰਾਹ ਜਾਂਦੇ ਜਿਹੜੇ ਲੋਕ ਸੀਗੇ ਉਹਨਾਂ ਵੱਲ ਨਹੀਂ ਉਹਨਾਂ ਨੇ ਦੇਖਿਆ, ਸਿਰਫ ਉਸ ਜਿਹੜਾ ਵਿਅਕਤੀ ਨੇ, ਮੁੰਡੇ ਨੇ, ਨੌਜਵਾਨ ਨੇ ਉਸ ਨੂੰ ਚੱਕ ਕੇ ਜਿਹੜਾ ਹਸਪੀਟਲ ਦੇ ਵਿੱਚ ਲੈ ਕੇ ਗਿਆ।
ਹੂੰ ਜੀ। ਹੂੰ ਹਾਂਜੀ। ਹੂੰ
ਪਹਿਲਾਂ ਨਿੱਜੀ ਹਸਪੀਟਲ ਦੇ ਵਿੱਚ ਲੈ ਕੇ ਗਿਆ, ਉੱਥੋਂ ਉਹਨੂੰ ਜਵਾਬ ਦਿੱਤਾ ਗਿਆ ਤੇ ਉਸ ਤੋਂ ਬਾਅਦ ਹੈ ਜਿਹੜਾ ਉਹਨੂੰ ਸਿਵਲ ਹਸਪਤਾਲ ਵਿਖੇ ਭੇਜਿਆ ਗਿਆ।
ਹੂੰ
ਤੇ ਜਦੋਂ ਉੱਥੇ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਤਾਂ ਉਸ ਨੌਜਵਾਨ ਨੂੰ ਪੁਲਿਸ ਵੱਲੋਂ ਕਿਹਾ ਗਿਆ ਕਿ ਤੇਰੇ ਉੱਪਰ ਜਿਹੜਾ ਮਾਮਲਾ ਦਰਜ ਕੀਤਾ ਜਾਵੇਗਾ।
ਹਾਂਜੀ। ਹੂੰ
ਉਹਨੇ ਹੀ ਕਿਹਾ ਕਿ ਉਹਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਤੇ ਉਹਨੇ ਕਿਹਾ ਕਿ ਮੈਂ ਇੱਕ ਸਿਰਫ ਉਹਦੀ ਸਹਾਇਤਾ ਕੀਤੀ ਸੀ, ਉਹਨੂੰ ਮਾਲੀ ਜਿਹੜੀ ਹੈ ਮੁੱਢਲੀ ਸਹਾਇਤਾ ਦਿੱਤੀ ਸੀਗੀ ਕਿ ਮੈਂ ਉਸ ਨੂੰ ਜਿਹੜਾ ਜ਼ਖਮੀ ਹਾਲਤ ਦੇ ਵਿੱਚ ਜਿਹੜਾ ਸਿਵਲ ਹਸਪਤਾਲ ਵਿਖੇ ਪਹੁੰਚਾਇਆ ਗਿਆ ਤੇ ਉਲਟਾ ਮੇਰੇ ਉੱਤੇ ਜਿਹੜਾ ਕੇਸ ਦਰਜ ਕਰਨ ਦੀ ਗੱਲਾਂ ਕਹੀਆਂ ਜਾ ਰਹੀਆਂ ਨੇ ਕਿ ਇੱਕ ਪਰਿਵਾਰਕ ਮੈਂਬਰ ਜਿੰਨਾ ਤੱਕ ਪਹੁੰਚਦੇ ਨਹੀਂ ਉਹਨਾਂ ਤੱਕ ਤੁਹਾਨੂੰ ਇੱਥੇ ਹੀ ਖੜਨਾ ਪਵੇਗਾ ਹਸਪੀਟਲ ਦੇ ਵਿੱਚ, ਜੇਕਰ ਉਹਨਾਂ ਦੇ ਪਰਿਵਾਰ ਦਾ ਕੋਈ ਨਹੀਂ ਇੱਥੇ ਆਉਂਦਾ ਤਾਂ ਤੇਰੇ ਉੱਪਰ ਜਿਹੜਾ ਮਾਮਲਾ ਦਰਜ ਕੀਤਾ ਜਾਵੇਗਾ।
ਹੂੰ ਜੀ। ਹੂੰ ਹੂੰ ਜੀ।
ਤੇ ਉਹਨੇ ਇਹੀ ਗੱਲ ਕਹੀ ਕਿ ਅੱਜ ਕੱਲ ਜਿਹੜਾ ਹੈ ਸਮਾਂ ਸਾਨੂੰ ਕਿਸੇ ਦੀ ਸਹਾਇਤਾ ਕਰਨ ਤੱਕ ਦਾ ਵੀ ਨਹੀਂ ਰਿਹਾ।
ਹੂੰ ਦੇਖੋ, ਕੀ ਕਹਿਣਾ ਚਾਹੋਗੇ ਕਿ ਕਈ ਵਾਰ ਕੀ ਹੁੰਦਾ, ਲੋਕ ਅਜਿਹੀਆਂ ਘਟਨਾਵਾਂ ਤੋਂ ਬਚਣ ਦੇ ਲਈ ਕਿਸੇ ਦੇ ਕੋਲ ਜਾ ਕੇ ਨਹੀਂ ਖੜਦੇ, ਕੀ ਕਹਿਣਾ ਚਾਹੋਗੇ ਕਿ ਇਹੀ ਵਜ੍ਹਾ ਹੋ ਸਕਦੀ ਹੈ?
ਜੀ। ਜੀ ਉਹੀ ਹੈ, ਦੇਖੋ ਡਰ ਹੁੰਦਾ। ਹੁਣ ਇੱਥੇ ਆਪਾਂ ਨੂੰ ਜਿਹੜਾ ਪਤਾ ਲੱਗ ਹੀ ਗਿਆ ਕਿ ਉਸ ਨੌਜਵਾਨ ਵੱਲੋਂ ਜਿਹੜੀ ਇਹ ਸਹਾਇਤਾ ਕੀਤੀ ਗਈ ਹੈ, ਉਸ ਸਹਾਇਤਾ ਦਾ ਜਿਹੜਾ ਉਹਨਾਂ ਨੂੰ ਉਲਟਾ ਉਹ ਮਿਲਿਆ ਕਿ ਤੁਹਾਡੇ ਉੱਪਰ ਜਿਹੜਾ ਮਾਮਲਾ ਦਰਜ ਕੀਤਾ ਜਾਵੇਗਾ।
ਹੂੰ ਜੀ। ਹੂੰ
ਤਾਂ ਹੀ ਜਿਹੜੇ ਲੋਕ ਨੇ, ਜੇਕਰ ਕਿਸੇ ਦਾ ਐਕਸੀਡੈਂਟ ਵੀ ਹੋਇਆ ਹੁੰਦਾ, ਤੜਫ ਹੀ ਜਾਂਦਾ ਬੰਦਾ, ਬਟ ਕੋਲੋਂ ਦੀ ਜਿਹੜੀ ਹੈ ਲੋਕ ਲੰਘੀ ਜਾਣਗੇ ਬਟ ਉਹਨਾਂ ਦੀ ਮਦਦ ਨਹੀਂ ਕਰਨਗੇ, ਕਿਉਂਕਿ ਹਰ ਇੱਕ ਨੂੰ ਡਰ ਹੁੰਦਾ ਕਿ ਮੇਰੇ ਹੀ ਨਾ ਗਲ ਪੈ ਜੇ।
ਹਾਂਜੀ। ਹੂੰ ਦੇਖੋ, ਉਸ ਵਿਅਕਤੀ ਨੇ ਵੀ ਇਹ ਚੀਜ਼ ਕਹੀ ਹੈ ਕਿ ਰਾਹ ਦੇ ਵਿੱਚ ਬਹੁਤ ਸਾਰੇ ਲੋਕ ਨਿਕਲੇ, ਪਰ ਜਿਹੜਾ ਇਹ ਆਟੋ ਵਾਲਾ ਸੀ ਉਹ ਤੜਫ ਰਿਹਾ ਸੀ ਉੱਥੇ।
ਜੀ। ਹੂੰ ਜੀ।
ਤਾਂ ਉਹਨੇ ਜਦੋਂ ਆਟੋ ਵਾਲੇ ਨੂੰ ਆਟੋ ਚੋਂ ਕੱਢਿਆ, ਆਪਣੀ ਗੱਡੀ ਦੇ ਵਿੱਚੋਂ ਲੈ ਕੇ ਗਿਆ, ਤਾਂ ਉੱਥੇ ਦੇ ਡਾਕਟਰਾਂ ਨੇ ਵੀ ਉਸ ਨੂੰ ਇਹ ਚੀਜ਼ ਕਹੀ ਕਿ ਤੁਹਾਨੂੰ ਰੁਕਣਾ ਪਵੇਗਾ ਜਦ ਤੱਕ ਪਰਿਵਾਰਕ ਮੈਂਬਰ ਆ ਨਹੀਂ ਜਾਂਦੇ।
ਹੂੰ ਜੀ।
ਤਾਂ ਜਿਹੜਾ ਮਦਦ ਕਰਨ ਵਾਲਾ ਵੀ ਹੈ ਵਿਅਕਤੀ, ਉਸ ਵੱਲੋਂ ਵੀ ਇਹ ਚੀਜ਼ ਕਹੀ ਗਈ ਹੈ ਕਿ ਅੱਗੇ ਤੋਂ ਬਾਅਦ ਮੈਂ ਕਿਸੇ ਹੋਰ ਦੀ ਮਦਦ ਇੱਥੇ ਨਹੀਂ ਕਰਾਂਗਾ।
ਜੀ ਜੀ ਉਹੀ ਹੈ, ਦੇਖੋ ਕਹਿੰਦੇ ਵੀ ਮੈਨੂੰ ਅਜਿਹਾ ਫਲ ਮਿਲ ਹੀ ਗਿਆ, ਮੈਂ ਕਿਸੇ ਮਦਦ ਕੀਤੀ ਤਾਂ ਮੈਨੂੰ ਦੇਖੋ ਅਜਿਹਾ ਫਲ ਮਿਲਿਆ ਕਿ ਮੇਰੇ ਉੱਪਰ ਹੀ ਜਿਹੜਾ ਮਾਮਲਾ ਦਰਜ ਕਰਨ ਦੀ ਗੱਲਾਂ ਕਹੀਆਂ ਜਾ ਰਹੀਆਂ ਨੇ।
ਹੂੰ। ਜੀ। ਹੂੰ।
ਜੀ।
ਹਾਂਜੀ, ਤਾਂ ਅਜਿਹੀਆਂ ਗੱਲਾਂ ਕਰਕੇ ਹੀ ਸੋਨਮ ਕਈ ਵਾਰ ਲੋਕ ਜਿਹੜੇ ਨੇ ਨਾ, ਉਹਨਾਂ ਦੇ ਮਨ ਦੇ ਵਿੱਚ ਡਰ ਪੈਦਾ ਹੋ ਜਾਂਦਾ ਹੈ ਤੇ ਉਹ ਤਾਂ ਹੀ ਦੇਖੋ ਸੜਕ ਚੱਲਦੇ ਲੋਕਾਂ ਦੀ ਮਦਦ ਵੀ ਇੱਥੇ ਕਰਨਾ ਪਸੰਦ ਨਹੀਂ ਕਰਦੇ।
ਹੂੰ ਜੀ।
ਹਾਂਜੀ, ਅਬੋਹਰ ਦੇ ਵਿੱਚ ਇੱਕ ਰੇਹੜੀ ਵਾਲੇ ਦੀ ਇਮਾਨਦਾਰੀ ਦੇਖਣ ਨੂੰ ਮਿਲੀ ਹੈ, ਇੱਥੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਅਬੋਹਰ ਦੇ ਵਿੱਚ ਜਿਹੜਾ ਹੈ ਇੱਕ ਰੇਹੜੀ ਵਾਲੇ ਦੀ ਇਮਾਨਦਾਰੀ ਦੇਖਣ ਨੂੰ ਮਿਲੀ ਹੈ, ਕਿਉਂਕਿ ਦੇਖੋ ਮਾਨਸੂ ਇੱਕ ਜਿਹੜਾ ਵਿਅਕਤੀ ਹੈ ਉਥੋਂ ਅਨਾਰ ਵਾਲੀ ਰੇਹੜੀ ਹੈ, ਉਹ ਅਨਾਰ ਜਿਹੜਾ ਖਰੀਦਦਾ, ਦੋ ਕਿਲੋ ਅਨਾਰ ਲੈਂਦਾ ਤੇ ਉਹ ਜਿਹੜਾ ਪਰਸ ਆਪਣਾ ਉੱਥੇ ਹੀ ਭੁੱਲ ਜਾਂਦਾ ਕਿ ਉਹਦੇ ਵਿੱਚ ਜਿਹੜਾ ਅਠਾਈ ਹਜ਼ਾਰ ਰੁਪਇਆ ਹੁੰਦਾ।
ਹੂੰ। ਹੂੰ। ਜੀ। ਹੂੰ।
ਜਦੋਂ ਰੇਹੜੀ ਵਾਲੇ ਨੂੰ ਪਤਾ ਚੱਲਦਾ ਕਿ ਮੇਰੇ ਉਹਤੇ ਕੋਈ ਪਰਸ ਭੁੱਲ ਗਿਆ, ਤਾਂ ਉਹ ਆਪਣਾ ਜਿਹੜਾ ਪਰਸ ਉੱਥੇ ਰੱਖ ਲੈਂਦਾ ਕਿ ਜੇ ਕੋਈ ਆਊਗਾ ਮੈਂ ਉਹਨੂੰ ਇਮਾਨਦਾਰੀ ਨਾਲ ਜਿਹੜਾ ਵਾਪਸ ਕਰ ਦੂੰਗਾ।
ਹੂੰ। ਹਾਂਜੀ।
ਤਾਂ ਅੱਗੇ ਜਿਹੜਾ ਪਰਸ ਭੁੱਲ ਜਾਂਦਾ, ਉਹ ਅੱਗੇ ਜਾ ਕੇ ਦੇਖਦਾ ਕਿ ਮੇਰਾ ਪਰਸ ਕਿੱਧਰ ਗਿਆ, ਤੇ ਉਹ ਯਾਦ ਕਰਦਾ ਕਿ ਵੀ ਮੇਰਾ ਜਿਹੜਾ ਪਰਸ ਸੀ ਮੈਂ ਉੱਥੋਂ ਅਨਾਰ ਲਏ ਸੀ, ਵੀ ਉੱਥੇ ਨਾ ਕਿਤੇ ਮੈਂ ਭੁੱਲ ਆਇਆ ਹੋਵਾਂ।
ਹੂੰ। ਹੂੰ।
ਤਾਂ ਜਦੋਂ ਉਹ ਵਾਪਸ ਆਉਂਦਾ ਤਾਂ ਉਹਨੂੰ ਇਮਾਨਦਾਰੀ ਨਾਲ ਜਿਹੜਾ ਅਠਾਈ ਹਜ਼ਾਰ ਰੁਪਏ ਉਹਦਾ ਵਾਪਸ ਕੀਤਾ ਜਾਂਦਾ। ਜਦੋਂ ਉਹ ਮੀਡੀਆ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਜਿਸ ਦੇ ਉਹ ਪੈਸੇ ਸੀਗੇ, ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਮੇਰੇ ਪਰਸ ਦੇ ਵਿੱਚ ਪੰਜਾਹ ਹਜ਼ਾਰ ਰੁਪਈਆ ਸੀ ਤੇ ਬਾਕੀ ਵੀ ਮੈਂ ਆਪਣਾ ਸਮਾਨ ਲੈ ਲਿਆ ਸੀ, ਇਸ ਦੇ ਵਿੱਚ ਮੇਰੇ ਬਚੇ ਸੀਗੇ ਅਠਾਈ ਹਜ਼ਾਰ ਰੁਪਈਆ।
ਹੂੰ।
ਤਾਂ ਅਠਾਈ ਹਜ਼ਾਰ ਹੀ ਮੇਰਾ ਜਿਹੜਾ ਇਸ ਰੇਹੜੀ ਵਾਲੇ ਦੀ ਮੈਂ ਇਮਾਨਦਾਰੀ ਦੇਖੀ ਹੈ, ਜਿਸ ਨੇ ਮੈਨੂੰ ਜਿਹੜਾ ਅਠਾਈ ਦਾ ਅਠਾਈ ਹਜ਼ਾਰ ਰੁਪਈਆ ਮੈਨੂੰ ਵਾਪਸ ਕਰ ਦਿੱਤਾ।
ਹਾਂਜੀ। ਹੂੰ।
ਜੀ।
ਦੇਖੋ ਸੋਨਮ, ਇੱਥੇ ਇੱਕ ਹੋਰ ਚੀਜ਼ ਦੇਖਣ ਨੂੰ ਮਿਲੀ ਹੈ, ਜਿੱਥੇ ਆਪਾਂ ਹਰ ਰੋਜ਼ ਲੁੱਟ ਖੋਹ ਦੀ ਵਾਰਦਾਤਾਂ ਦੀ ਗੱਲ ਕਰਦੇ ਹਾਂ ਕਿ ਲੋਕ ਇੱਕ ਦੂਜੇ ਨੂੰ ਮਾਰ ਰਹੇ ਨੇ, ਇੱਥੋਂ ਤੱਕ ਰੇਹੜੀ ਵਾਲਿਆਂ ਨੂੰ ਵੀ ਲੁੱਟ ਲੈਂਦੇ ਨੇ ਲੁੱਟ ਖੋਹ ਵਾਲੇ, ਤਾਂ ਇੱਥੇ ਕਿਸੇ ਇੱਕ ਇਨਸਾਨ ਦੀ ਦੇਖੋ ਇਮਾਨਦਾਰੀ ਵੀ ਨਿਕਲ ਕੇ ਸਾਹਮਣੇ ਆਈ ਹੈ।
ਹੂੰ ਜੀ।
ਕਿੰਨਾ ਕੁ ਵੱਡਾ ਇੱਥੇ ਸੰਦੇਸ਼ ਦੇਸ਼ ਦੇ ਨੌਜਵਾਨਾਂ ਨੂੰ ਮਿਲਦਾ ਹੈ।
ਹੂੰ ਜੀ ਉਹੀ ਹੈ, ਦੇਖੋ ਇਹ ਅਜਿਹੇ ਲੋਕਾਂ ਤੋਂ ਸਬਕ ਸਿੱਖਣਾ ਚਾਹੀਦਾ।
ਹੂੰ। ਜੀ।
ਜਿਹੜਾ ਉਹਨਾਂ ਨੇ ਸੰਦੇਸ਼ ਦਿੱਤਾ ਬਹੁਤ ਹੀ ਵਧੀਆ, ਜਿਹੜੀ ਇੱਕ ਮਿਸਾਲ ਉਹਨਾਂ ਨੇ ਕਾਇਮ ਕੀਤੀ ਹੈ, ਜਿਸ ਦੇ ਵਿੱਚ ਇੱਕ ਰੇਹੜੀ ਵਾਲਾ ਹੈ ਜਿਹੜਾ ਉਹਨੇ ਖੁਦ ਆਪ ਜਿਹੜੀ ਹੈ ਗੱਲ ਕਹੀ ਹੈ ਕਿ ਦਸਾਂ ਨੋਹਾਂ ਦੀ ਜਿਹੜੀ ਹੈ ਕਿਰਤ ਕਮਾਈ ਸਾਨੂੰ ਖਾਣੀ ਚਾਹੀਦੀ ਹੈ, ਇਮਾਨਦਾਰ ਦੀ ਜਿਹੜੀ ਰੋਟੀ ਖਾਣੀ ਚਾਹੀਦੀ ਹੈ।
ਹੂੰ। ਹਾਂਜੀ। ਹੂੰ।
ਜੀ।
ਤੇ ਦੇਖੋ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ ਨਸ਼ੇ ਪੱਤੇ ਦੇ ਵਿੱਚ ਆ ਕੇ ਲੁੱਟ ਖੋਹ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਤਾਂ ਉਹਨਾਂ ਨੂੰ ਵੀ ਇੱਥੇ ਚਾਹੀਦਾ ਹੈ ਕਿ ਜਿਹੜਾ ਸਹੀ ਰਾਸਤਾ ਹੈ ਉਸ ਨੂੰ ਅਪਣਾਇਆ ਜਾਵੇ, ਸਹੀ ਮਾਰਗ ਤੇ ਉਹਨਾਂ ਨੂੰ ਚੱਲਣਾ ਚਾਹੀਦਾ ਹੈ।
ਹੂੰ ਜੀ ਜੀ ਉਹੀ ਹੈ, ਦੇਖੋ ਚੱਲਣਾ ਚਾਹੀਦਾ, ਸਹੀ ਮਾਰਗ ਤੇ ਚੱਲਣਾ ਚਾਹੀਦਾ, ਤਾਂ ਜੋ ਜਿਹੜਾ ਹੈ ਸਾਡੇ ਨੌਜਵਾਨ ਪੀੜ੍ਹੀ ਹੈ ਵਧੀਆ ਰਸਤੇ ਤੇ ਚੱਲੇ, ਨਾ ਕਿ ਇਹ ਜਿਹੜੇ ਨਸ਼ਾ ਦੇ ਖਿਲਾਫ ਜਿਹੜਾ ਨਸ਼ਾ ਚੱਲ ਰਿਹਾ ਨਸ਼ੇ ਵੱਲ ਤੁਰੇ।
ਹੂੰ। ਹੂੰ।
ਕਿਉਂਕਿ ਜਿਹੜਾ ਅਸੀਂ ਜੇ ਪੰਜਾਬ ਦਾ ਸੁਧਾਰ ਕਰਨਾ, ਆਪਣੇ ਦੇਸ਼ ਦਾ ਸੁਧਾਰ ਕਰਨਾ, ਤਾਂ ਸਾਨੂੰ ਸਿੱਧੇ ਵਧੀਆ ਮਾਰਗ ਤੇ ਚੱਲਣਾ ਚਾਹੀਦਾ, ਤਾਂ ਜੋ ਅਸੀਂ ਵੀ ਕਿਸੇ ਦੀ ਮਿਸਾਲ ਬਣ ਸਕੀਏ।
ਜੀ।
ਜੀ।
ਜੇ ਜੇਕਰ ਗੱਲ ਕਰੀਏ ਆਪਾਂ ਨਸ਼ੇ ਦੀ, ਤਾਂ ਸਰਕਾਰ ਨੂੰ ਥੋੜਾ ਹੋਰ ਇੱਥੇ ਸਖਤ ਹੋਣ ਦੀ ਜ਼ਰੂਰਤ ਹੈ, ਕਿਉਂਕਿ ਪੰਜਾਬ ਦੇ ਵਿੱਚ ਦੇਖੋ ਨਸ਼ਾ ਕਾਫੀ ਹੱਦ ਤੱਕ ਵਾਧਾ ਹੋਇਆ ਨਜ਼ਰ ਆ ਰਿਹਾ ਹੈ।
ਜੀ। ਹੂੰ
ਕੀ ਕਹਿਣਾ ਚਾਹੋਗੇ ਇਸ ਤੇ?
ਜੀ, ਉਹ ਇਹ ਦੇਖੋ, ਜਿਹੜਾ ਕਾਫੀ ਹੱਦ ਤੱਕ ਜਿਹੜਾ ਨਸ਼ਾ ਵੱਧ ਰਿਹਾ ਸੀ, ਤਾਂ ਇਹੀ ਆਪਣੇ ਚੈਨਲ ਰਾਹੀਂ ਮਾਨਸੂ ਅਪੀਲ ਕਰਦੇ ਹੁੰਨੇ ਆ ਕਿ ਨਸ਼ੇ ਤੋਂ ਜਿੰਨਾ ਬਚ ਸਕਦਾ ਹੈ ਬਚੋ, ਕਿ ਨਸ਼ਾ ਤਸਕਰਾਂ ਦੇ ਉੱਪਰ ਵੀ ਜਿਹੜੀ ਨਕੇਲ ਕੱਸਣੀ ਚਾਹੀਦੀ ਹੈ, ਤਾਂ ਜੋ ਸਾਡੇ ਜਿਹੜਾ ਦੇਸ਼ ਦਾ, ਭਾਰਤ ਦਾ ਜਿਹੜਾ ਹੈ ਸੁਧਾਰ ਹੋ ਸਕੇ, ਸਾਡੇ ਪੰਜਾਬ ਦਾ ਸੁਧਾਰ ਹੋ ਸਕੇ, ਕਿਉਂਕਿ ਅਜਿਹੇ ਅਨਸਰ ਹੀ ਸਾਡੇ ਜਿਹੜੇ ਨੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਸਾਡੇ ਦੇਸ਼ ਦਾ ਜਿਹੜਾ ਮਾਹੌਲ ਖਰਾਬ ਕਰਦੇ ਨੇ।
ਹੂੰ ਜੀ। ਹੂੰ ਜੀ ਬਿਲਕੁਲ।
ਜੀ।
ਭਵਾਨੀਗੜ੍ਹ ਤੋਂ ਵੀ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਨਕਲੀ ਦੇਸੀ ਘੀ ਦਾ ਧੰਦਾ ਚੱਲ ਰਿਹਾ ਸੀ, ਤਾਂ ਇੱਥੇ ਤੁਹਾਡਾ ਕੀ ਕਹਿਣਾ ਹੈ?
ਹੂੰ ਦੇਖੋ, ਜਿਹੜਾ ਆਪਾਂ ਭਵਾਨੀਗੜ੍ਹ ਦੀ ਜਿਹੜੀ ਖਬਰ ਨਿਕਲ ਕੇ ਸਾਹਮਣੇ, ਜਿਸ ਦੇ ਵਿੱਚ ਜਿਹੜੀ ਸਰਫ ਵਾਲੀ ਫੈਕਟਰੀ ਹੈ, ਉਹਦੇ ਵਿੱਚ ਜਿਹੜਾ ਹੈ ਨਕਲੀ ਘੀ, ਦੇਸੀ ਘੀ ਤਿਆਰ ਕੀਤਾ ਜਾਂਦਾ ਹੈ।
ਹੂੰ ਜੀ। ਹੂੰ
ਜਦੋਂ ਉੱਥੇ ਰੇਡ ਮਾਰੀ ਗਈ ਤਾਂ ਫੂਡ ਸਪਲਾਈ ਵੱਲੋਂ, ਤਾਂ ਉੱਥੇ ਅਫਸਰਾਂ ਨੇ ਕਿਹਾ ਕਿ ਇੱਥੇ ਜਿਹੜੇ ਨੇ ਖਾਲੀ ਟੀਨ ਜਿਹੜੇ ਘੀ ਦੇ ਪਏ ਸੀ, ਰਿਫਾਈਨਡ ਘੀ ਮਿਲਾ ਕੇ ਤੇ ਇਹਦੇ ਵਿੱਚ ਅਜਿਹਾ ਸੈਂਟ ਮਿਲਾਇਆ ਜਾਂਦਾ ਹੈ, ਕੈਮੀਕਲ ਮਿਲਾਏ ਜਾਂਦੇ ਨੇ, ਜਿਸ ਦੀ ਜਿਹੜੀ ਹੈ ਖੁਸ਼ਬੂ ਇੰਨੀ ਆਉਂਦੀ ਹੈ ਕਿ ਐਵੇਂ ਪਤਾ ਵੀ ਇਹ ਦੇਸੀ ਘੀ ਹੈ, ਕਿ ਸਾਡੇ ਹੱਥ ਨੂੰ ਵੀ ਲੱਗ ਜੇ ਤੇ ਕਾਫੀ ਟਾਈਮ ਤੱਕ ਵੀ ਹੱਥ ਦੇ ਵਿੱਚ ਵੀ ਜਿਹੜੀ ਇਹਦੀ ਖੁਸ਼ਬੂ ਨਹੀਂ ਜਾਂਦੀ, ਜਿਸ ਦੇ ਨਾਲ ਜਿਹੜਾ ਹੈ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕੀਤਾ ਜਾ ਰਿਹਾ।
ਹਾਂਜੀ। ਹੂੰ
ਇਹ ਸਭ ਮਿਕਸ ਕਰਕੇ ਜਿਹੜਾ ਘਿਓ ਬਣਾਇਆ ਜਾ ਰਿਹਾ। ਜਦੋਂ ਉੱਥੋਂ ਦੇ ਜਿਹੜੇ ਵਰਕਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਅਸੀਂ ਮਿਕਸ ਕਰਕੇ ਜਿਹੜਾ ਘਿਓ ਤਿਆਰ ਕਰਦੇ ਹਾਂ, ਤੇ ਜਦੋਂ ਉਹਨਾਂ ਦੇ ਮਾਲਕ ਬਾਰੇ ਪੁੱਛਿਆ ਤਾਂ ਮਾਲਕ ਉੱਥੇ ਉੱਥੇ ਨਹੀਂ ਸੀ, ਖੰਨੇ ਉੱਥੇ ਸੌਰੀ ਕਿ ਮਾਨਸਾ ਦਾ ਦੱਸਿਆ ਜਾ ਰਿਹਾ ਕਿ ਉਹਨੇ ਇੱਥੇ ਫੈਕਟਰੀ ਲਗਾਈ ਹੋਈ ਹੈ।
ਹਾਂਜੀ। ਹੂੰ ਹੂੰ ਹੂੰ
ਜਦੋਂ ਉਸਦੇ ਨਾਲ ਕਾਲ ਤੇ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਫੋਨ ਨਹੀਂ ਚੁੱਕਿਆ।
ਜੀ।
ਜੀ।
ਕੀ ਕਹਿਣਾ ਚਾਹੋਗੇ? ਦੇਖੋ, ਜਿਹੜੇ ਮਾਲਿਕ ਨੇ ਉਹਨਾਂ ਲਈ ਇੱਥੇ ਵੱਡੀ ਚੁਣੌਤੀ ਖੜੀ ਹੋਈ ਹੈ, ਤਾਂ ਵੀ ਉਹ ਮਾਲਿਕ ਜੋ ਹੈ ਉਹ ਫੋਨ ਨਹੀਂ ਚੱਕਦੇ ਉੱਥੇ, ਤੇ ਆਉਣਾ ਤਾਂ ਉਹਨਾਂ ਦਾ ਦੇਖੋ ਉੱਥੇ ਲਾਜ਼ਮੀ ਹੈ ਨਹੀਂ ਸੀਗਾ ਇੰਨਾ, ਕਿਉਂਕਿ ਉਹ ਜਿਵੇਂ ਤੁਸੀਂ ਗੱਲ ਕੀਤੀ ਕਿ ਮਾਨਸਾ ਦੇ ਰਹਿਣ ਵਾਲੇ ਨੇ, ਤਾਂ ਆਉਣਾ ਤਾਂ ਉਹਨਾਂ ਲਈ ਚਲੋ ਪੋਸੀਬਲ ਨਹੀਂ ਹੋ ਪਾਇਆ, ਪਰ ਫੋਨ ਤਾਂ ਐਟਲੀਸਟ ਉਹਨਾਂ ਨੂੰ ਇੱਥੇ ਚੱਕਣਾ ਚਾਹੀਦਾ ਸੀ।
ਹੂੰ ਜੀ। ਹੂੰ ਦੇਖੋ ਮਾਨਸੂ, ਉਹਨਾਂ ਦੀ ਇੱਕ ਵੀ ਇਸ ਮਾਮਲੇ ਦੇ ਵਿੱਚ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਰੇਡ ਪੈ ਗਈ ਹੈ, ਕਿ ਉਹ ਇੱਕ ਡਰ ਦੇ ਮਾਰੇ ਫੋਨ ਨਹੀਂ ਚੱਕ ਰਹੇ, ਇੱਕ ਕਹਿ ਦਿੰਦੇ ਨੇ ਵੀ ਸਾਹਮਣਾ ਨਹੀਂ ਉਹ ਕਰਨ ਪਾ ਰਹੇ ਹੈਗੇ।
ਹੂੰ ਹਾਂਜੀ। ਹੂੰ ਜੀ।
ਜੀ।
ਤੇ ਦੇਖੋ, ਜਿਹੜੇ ਉੱਥੇ ਦਾ ਵਰਕਰ ਸੀਗਾ ਉਸਨੇ ਇਹ ਚੀਜ਼ ਵੀ ਕਹੀ ਹੈ, ਜਦੋਂ ਅਫਸਰਾਂ ਵੱਲੋਂ ਉਸ ਤੋਂ ਪੁੱਛਿਆ ਗਿਆ ਕਿ ਤੁਸੀਂ ਵੀ ਇਹ ਘਿਓ ਦਾ ਇਸਤੇਮਾਲ ਕਰਦੇ ਹੋ ਖਾਣ ਦੇ ਵਿੱਚ, ਤਾਂ ਉਸਨੇ ਕਿਹਾ ਕਿ ਨਹੀਂ, ਅਸੀਂ ਰਿਫਾਈਨਡ ਦਾ ਯੂਜ਼ ਕਰਦੇ ਹਾਂ ਖਾਣ ਦੇ ਵਿੱਚ।
ਹੂੰ ਜੀ।
ਤਾਂ ਦੇਖੋ ਕਿੱਡੀ ਵੱਡੀ ਇੱਥੇ ਲਾਪਰਵਾਹੀ ਕਹਿ ਲਓ।
ਹੂੰ ਉਹੀ ਹੈ, ਦੇਖੋ ਆਪਣਾ ਤਾਂ ਉਹ ਦੇਖੋ ਕਿੰਨਾ ਬਚਾਅ ਕਰ ਰਹੇ ਨੇ, ਜਦੋਂ ਉਹਨਾਂ ਨੂੰ ਖੁਦ ਪਤਾ ਹੈ ਵੀ ਇਹਦਾ ਤਾਂ ਨੁਕਸਾਨ ਹੈ, ਇਹਦਾ ਸਾਡੇ ਜਿਹੜੇ ਜ਼ਿੰਦਗੀ ਨਾਲ ਖਿਲਵਾੜ ਹੋ ਸਕਦਾ ਹੈ, ਬਟ ਜਦ ਤੁਹਾਨੂੰ ਆਪ ਨੂੰ ਪਤਾ ਤਾਂ ਅਸੀਂ ਦੂਸ ਚਾਰ ਪੈਸਿਆਂ ਦੇ ਪਿੱਛੇ ਦੂਸਰੀ ਜ਼ਿੰਦਗੀ ਦੇ ਨਾਲ ਕਿਉਂ ਖਿਲਵਾੜ ਕਰ ਰਹੇ ਹਾਂ?
ਹੂੰ ਹਾਂਜੀ। ਹੂੰ ਹਾਂਜੀ। ਹੂੰ ਹੂੰ ਦੇਖੋ ਕਿੱਡੀ ਵੱਡੀ ਇੱਥੇ ਲਾਪਰਵਾਹੀ ਕਹਿ ਲਓ, ਜਾਣ ਬੁੱਝ ਕੇ ਕਹਿ ਲਓ ਕਿ ਦੂਜੇ ਲੋਕਾਂ ਨੂੰ ਆਪਾਂ ਖਵਾ ਰਹੇ ਹਾਂਗੇ, ਪਰ ਆਪਾਂ ਖੁਦ ਉਸ ਨੂੰ ਖਾ ਨਹੀਂ ਰਹੇ, ਕਿਉਂਕਿ ਸਾਨੂੰ ਪਤਾ ਹੈ ਇਹ ਚੀਜ਼ ਚੰਗੀ ਤਰ੍ਹਾਂ ਕਿ ਇਹ ਜੋ ਚੀਜ਼ਾਂ ਨੇ ਸਾਡੀ ਸਿਹਤ ਨੂੰ ਕਿੰਨਾ ਜ਼ਿਆਦਾ ਇੱਥੇ ਖਰਾਬ ਕਰ ਸਕਦੀਆਂ ਨੇ।
ਜੀ। ਹੂੰ ਹੂੰ ਜੀ ਜੀ ਉਹ ਇਹ ਦੇਖੋ, ਫੂਡ ਸਪਲਾਈ ਜਿਹੜੇ ਅਫਸਰ ਨੇ ਉੱਥੇ ਜਿਹੜੇ ਪਹੁੰਚੇ ਨੇ, ਉਹਨਾਂ ਨੇ ਰੇਡ ਕੀਤੀ ਹੈ ਤੇ ਜਿੰਨਾ ਇਹ ਘਿਓ ਬਣਾਇਆ ਸੀ ਉਹਨਾਂ ਨੇ ਜ਼ਬਤ ਕਰ ਲਿਆ।
ਹੂੰ ਹਾਂਜੀ।
ਜੀ।
ਤੇ ਕੀ ਕਹਿਣਾ ਚਾਹੋਗੇ ਇੱਥੇ ਲੋਕਾਂ ਲਈ, ਕੀ ਕਹਿਣਾ ਚਾਹੋਗੇ? ਜਿਵੇਂ ਉਹਨੇ ਕਿਹਾ ਸੀ ਕਿ ਜੋਤਾਂ ਦੇ ਲਈ ਇਹ ਘਿਓ ਬਣਾਇਆ ਜਾਂਦਾ ਹੈ, ਪਰ ਜਿਵੇਂ ਦੇਖੋ ਜੋਤਾਂ, ਜੇਕਰ ਗੱਲ ਕਰੀਏ ਜੋਤਾਂ ਦੀ ਵੀ, ਤਾਂ ਜੋਤਾਂ ਵਾਲੇ ਘਿਓ ਦੇ ਵਿੱਚ ਵੀ ਦੇਖੋ ਮਿਲਾਵਟ ਹੋ ਰਹੀ ਹੈ।
ਹੂੰ। ਜੀ, ਉਹ ਇਹ ਦੇਖੋ, ਆਪਾਂ ਇੱਕ ਤਾਂ ਪਵਿੱਤਰ ਮੰਨਦੇ ਆ ਕਿ ਅਸੀਂ ਆਪਣੇ ਜਿਹੜੇ ਧਾਰਮਿਕ ਜਿਹੜੇ ਲੋਕ ਨੇ ਇੱਕ ਘਿਓ ਖਰੀਦਦੇ ਨੇ, ਉਹਨਾਂ ਦੀ ਜੋਤ ਲਗਾਉਂਦੇ ਨੇ, ਉਹ ਤਾਂ ਆਪਣੇ ਲਈ ਵੀ ਚਲੋ ਆਪਾਂ ਵੀ ਦੇਸੀ ਘੀ ਲਿਆਏ, ਪਰ ਇੱਥੇ ਸਾਨੂੰ ਵੱਡਾ ਪਾਪ ਕੌਣ ਕਰ ਰਿਹਾ ਜਿਹੜੇ ਘੀ ਇਹ ਬਣਾ ਕੇ ਜੋਤਾਂ ਦੇ ਲਈ ਵੀ ਵੇਚ ਰਹੇ ਨੇ।
ਹੂੰ ਜੀ ਹੂੰ ਬਣਾ ਰਹੇ ਨੇ। ਹੂੰ ਜੀ।
ਜੀ। ਹੂੰ
ਤੇ ਲੋਕਾਂ ਨੂੰ ਇੱਥੇ ਕਿੰਨਾ ਕੁ ਸਤਰਕ ਹੋਣ ਦੀ ਜ਼ਰੂਰਤ ਹੈ? ਦੇਖੋ ਆਪਾਂ ਸਾਰੇ ਹੀ ਘਰਾਂ ਦੇ ਵਿੱਚ ਦੇਸੀ ਘਿਓ ਦਾ ਇਸਤੇਮਾਲ ਵੀ ਕਰਦੇ ਹਾਂ, ਤਾਂ ਲੋਕਾਂ ਨੂੰ ਇੱਥੇ ਕਿੰਨਾ ਕੁ ਸਤਰਕ ਰਹਿਣ ਦੀ ਜ਼ਰੂਰਤ ਹੈ?
ਹੂੰ ਜੀ, ਉਹੀ ਹੈ, ਦੇਖੋ ਸਭ ਨੂੰ ਚਾਹੀਦਾ ਕਿ ਅਜਿਹੇ ਲੋਕਾਂ ਤੋਂ ਜਾਗਰੂਕ ਹੋਣ, ਕਿਉਂਕਿ ਅਜਿਹੇ ਲੋਕ ਨੇ ਜਿਹੜੇ ਸਾਡੀ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਰਹੇ ਨੇ।
ਹੂੰ
ਜ਼ਿਆਦਾਤਰ ਸਾਨੂੰ ਹਰ ਇੱਕ ਚੀਜ਼ ਜਿਹੜੀ ਹੈ ਘਰੇ ਤਿਆਰ ਕਰਨੀ ਚਾਹੀਦੀ ਹੈ।
ਜੀ ਬਿਲਕੁਲ।
ਜੀ।
ਤੇ ਸੋਨਮ, ਧੁੰਦ ਦਾ ਕਹਿਰ ਜਾਰੀ ਹੈਗਾ, ਦੇਖੋ ਧੁੰਦ ਕਾਫੀ ਜ਼ਿਆਦਾ ਵੱਧ ਰਹੀ ਹੈ, ਠੰਡ ਵੀ ਬਹੁਤ ਵੱਧ ਰਹੀ ਹੈ, ਇਸ ਤੇ ਕੀ ਕਹਿਣਾ ਚਾਹੋਗੇ?
ਹੂੰ ਦੇਖੋ ਮਾਨਸੂ, ਹੁਣ ਠੰਡ ਦਾ ਮੌਸਮ ਹੈ ਕਿ ਦਸੰਬਰ ਲੰਘ ਚੁੱਕਿਆ ਕਿ ਜਨਵਰੀ ਸਟਾਰਟ ਹੋ ਗਈ ਹੈ, ਕਿ ਇਸ ਦੇ ਵਿੱਚ ਜਿਹੜੇ ਨੇ ਇਹ ਦੋ ਤਿੰਨ ਜਿਹੜੇ ਮੰਥ ਹੁੰਦੇ ਨੇ ਠੰਡ ਦੇ ਹੁੰਦੇ ਨੇ।
ਹੂੰ ਜੀ
ਹੁਣ ਧੁੰਦ ਜਿਹੜੀ ਹੈ ਲਗਾਤਾਰ ਜਾਰੀ ਹੈ, ਕਿ ਜਿਹੜਾ ਹੈ ਟ੍ਰੈਫਿਕ ਵੀ ਲਗਾਤਾਰ ਜਾਰੀ ਹੈ, ਕਿ ਟ੍ਰੈਫਿਕ ਨੂੰ ਦੇਖ ਕੇ ਜਿਹੜੇ ਧੁੰਦ ਨੂੰ ਦੇਖ ਕੇ ਜਿਹੜੇ ਹੈ ਸਪੀਡ ਸਲੋ ਰੱਖਣੀ ਚਾਹੀਦੀ ਹੈ, ਤਾਂ ਜੋ ਅਸੀਂ ਆਪਣਾ ਵੀ ਬਚਾਅ ਕਰ ਸਕੀਏ ਤੇ ਦੂਸਰਿਆਂ ਦਾ ਵੀ ਇਸ ਦੇ ਵਿੱਚ ਬਚਾਅ ਹੋ ਸਕੇ।
ਹੂੰ
ਜੀ।
ਹਾਂਜੀ ਸੋਨਮ, ਦੇਖੋ ਜਦੋਂ ਸਰਦੀ ਆਣੀ ਸ਼ੁਰੂ ਹੋਈ ਸੀ, ਧੁੰਦ ਪੈਣੀ ਸ਼ੁਰੂ ਹੋਈ ਸੀ, ਤਾਂ ਉਦੋਂ ਅਚਾਨਕ ਹੀ ਜਿਹੜੇ ਐਕਸੀਡੈਂਟ ਦੀ ਵਾਰਦਾਤਾਂ ਸੀਗੀਆਂ ਉਹ ਕਾਫੀ ਜ਼ਿਆਦਾ ਦੇਖਣ ਨੂੰ ਮਿਲੀਆਂ ਸੀ, ਪਰ ਹੁਣ ਥੋੜੀ ਇਸ ਤੇ ਠੱਲ ਪਈ ਹੈ ਕਿਉਂਕਿ ਜਿਹੜੇ ਸਪੀਡ ਹੈ, ਲੋਕ ਜਿਹੜੇ ਨੇਗੇ ਉਹ ਥੋੜੇ ਇੱਥੇ ਸਤਰਕ ਹੋ ਗਏ ਨੇ ਤੇ ਸਪੀਡ ਤੇ ਵੀ ਕਾਫੀ ਜ਼ਿਆਦਾ ਕੰਟਰੋਲ ਕਰ ਰਹੇ ਨੇ, ਤਾਂ ਕੀ ਕਹਿਣਾ ਚਾਹੋਗੇ?
ਹੂੰ ਹੂੰ ਦੇਖੋ, ਅਸੀਂ ਜਦੋਂ ਸ਼ੁਰੂ ਸ਼ੁਰੂ ਚ ਧੁੰਦਾਂ ਪੈਣੀਆਂ ਸ਼ੁਰੂ ਹੋਈਆਂ ਨੇ ਮਾਨਸੂਨ, ਆਪਾਂ ਨੇ ਦੇਖਿਆ ਕਿ ਕਿੰਨੇ ਐਕਸੀਡੈਂਟ, ਕਿੰਨੇ ਸੜਕੀ ਹਾਦਸੇ ਵਾਪਰੇ ਨੇ।
ਹੂੰ ਜੀ।
ਇਹਨਾਂ ਨੂੰ ਲੈ ਕੇ ਵੀ ਜਿਹੜੇ ਲੋਕ ਥੋੜੇ ਜਿਹੇ ਜਾਗਰੂਕ ਹੋਏ ਨੇ ਕਿ ਅਸੀਂ ਥੋੜੀ ਸਪੀਡ ਸਲੋ ਰੱਖੀਏ, ਕਿਉਂਕਿ ਸਪੀਡ ਸਲੋ ਰੱਖ ਕੇ ਅਸੀਂ ਆਪਣਾ ਵੀ ਜਿਹੜਾ ਭਲਾ ਕੀ ਕਰਦੇ ਤੇ ਦੂਸਰਿਆਂ ਦਾ ਵੀ ਜਿਹੜਾ ਭਲਾ ਹੁੰਦਾ ਇਹਦੇ ਵਿੱਚ, ਕਿਉਂਕਿ ਸਾਨੂੰ ਸੋਚਣਾ ਚਾਹੀਦਾ ਕਿ ਅਸੀਂ ਸਪੀਡ ਸਲੋ ਰੱਖੇ ਤਾਂ ਸਾਨੂੰ ਦੇਖ ਕੇ ਜਿਹੜੇ ਦੂਸਰੇ ਲੋਕ ਵੀ ਸਾਨੂੰ ਦੇਖ ਕੇ ਸਪੀਡ ਸਲੋ ਕਰਨਗੇ, ਕਿਉਂਕਿ ਅਸੀਂ ਤੇਜ਼ ਰਫ਼ਤਾਰ ਦੇ ਵਿੱਚ ਜਾਂਦੇ ਹਾਂ, ਆਪ ਤਾਂ ਜਾਨ ਗਵਾ ਕੇ ਹੀ ਬੈਠਦੇ ਹਾਂ ਤੇ ਦੂਸਰੇ ਨੂੰ ਵੀ ਜਿਹੜਾ ਨਾਲ ਲੈ ਕੇ ਜਾਂਦੇ ਹਾਂ।
ਹੂੰ ਹੂੰ
ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਸੋਨਮ, ਤੁਸੀਂ ਇੱਥੇ ਵਿਸ਼ੇਸ਼ ਚਰਚਾ ਦੇ ਲਈ ਆਏ।
ਜੀ।
ਹਾਂਜੀ, ਤੁਸੀਂ ਵੀ ਇਦਾਂ ਹੀ ਦੇਖਦੇ ਰਹੋ Aone Punjabi Tv ਤੇ ਇਦਾਂ ਹੀ ਸਾਨੂੰ ਪਿਆਰ ਦਿੰਦੇ ਰਹੋ। ਹੁਣ ਸੋਨਮ ਸ਼ਰਮਾ ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ।